ਅੰਮ੍ਰਿਤਸਰ ਦੇ ਦਿਹਾਤੀ ਐਸਐਸਪੀ ਸਤਿੰਦਰ ਸਿੰਘ ਦੇ ਦਿਸ਼ਾ ਨਿਰਦੇਸ਼ਾਂ ਤੇ ਨਸ਼ੇ ਅਤੇ ਮਾੜੇ ਅਨਸਰਾਂ ਦੇ ਖਿਲਾਫ ਚਲਾਈ ਗਈ ਮੁਹਿੰਮ ਦੇ ਤਹਿਤ ਥਾਣਾ ਘੜਿੰਦਾ ਦੀ ਪੁਲਿਸ ਨੂੰ ਉਸ ਸਮੇਂ ਵੱਡੀ ਕਾਮਯਾਬੀ ਹਾਸਲ ਹੋਈ, ਜੋ ਮੁਖਬਰ ਸੂਚਨਾ ਦੇ ਆਧਾਰ ਤੇ ਉਹਨਾਂ ਵੱਲੋਂ ਨਸ਼ੇ ਦੀ ਖੇਪ ਨਾਲ ਡਰੱਗ ਮਨੀ ਸਮੇਤ ਨੌਜਵਾਨ ਨੂੰ ਕਾਬੂ ਕੀਤਾ ਗਿਆ। ਮੀਡੀਆ ਨਾਲ ਗੱਲਬਾਤ ਕਰਦਿਆਂ ਡੀਐਸਪੀ ਅਟਾਰੀ ਸੁਖਜਿੰਦਰ ਥਾਪਰ ਨੇ ਦੱਸਿਆ ਕਿ ਮੁੱਖ ਅਫਸਰ ਥਾਣਾ ਘੜਿੰਦਾ ਵੱਲੋਂ ਮੁਕੱਦਮਾ ਦਰਜ ਰਜਿਸਟਰ ਕੀਤਾ ਗਿਆ ਹੈ, ਜਿਸ ਵਿੱਚ ਪੰਜ ਦੋਸ਼ੀ, ਇੱਕ ਸਵਰਨ ਸਿੰਘ ਪੁੱਤਰ ਸੁਖਦੇਵ ਸਿੰਘ ਵਾਸੀ ਲੱਧਵਾਲ ਹਵੇਲੀਆਂ, ਦੋ ਸੁਖਦੇਵ ਸਿੰਘ ਪੁੱਤਰ ਨਿਰੰਜਨ ਸਿੰਘ ਵਾਸੀ ਕਾਮਯਾਬੀ ਬਾਗੜੀਆਂ ਹਾਲ ਵਾਸੀ ਛੇਹਰਟਾ, ਤਿੰਨ ਵਿਸ਼ਾਲ ਅਟਾਰੀ ਪੁੱਤਰ ਸਰਬਜੀਤ ਸਿੰਘ ਵਾਸੀ ਅਟਾਰੀ, ਹਰਮੀਤ ਨਰਲੀ, ਹਰੀਸੁਰ ਸਿੰਘ ਨੂੰ 4.5 ਕਿਲੋ ਹੀਰੋਇਨ ਅਤੇ ਚਾਰ ਗੱਡੀਆਂ, ਇੱਕ ਟਰੈਕਟਰ ਬਰਾਮਦ ਕੀਤਾ ਗਿਆ ਹੈ ਅਤੇ ਇੱਕ ਦੋਸ਼ੀ ਦੇ ਖਾਤੇ ਵਿੱਚ ਪਾਈ 3.88 ਲੱਖ ਰੁਪਏ ਦੀ ਡਰੱਗ ਮਨੀ ਵੀ ਫਰੀਜ਼ ਕਰਵਾਈ ਗਈ ਹੈ।
ਹਾਂਜੀ ਸਰ, ਕੀ ਮਾਮਲਾ ਸਰ ਅੱਜ ਦਾ?
ਬ੍ਰਦਰ, ਇਸ ਤਰ੍ਹਾਂ ਸੀਗਾ ਕਿ ਆਪਣੇ ਮਾਨਯੋਗ ਐਸਐਸਪੀ ਅੰਮ੍ਰਿਤਸਰ ਦਿਹਾਤੀ ਸ਼੍ਰੀ ਸਤਿੰਦਰ ਸਿੰਘ ਸਾਹਿਬ ਜੀ ਦੇ ਹੁਕਮਾਂ ਦੇ ਮੁਤਾਬਕ ਜਿਹੜੀ ਕਿ ਅਸੀਂ ਨਸ਼ੇ ਦੇ ਖਿਲਾਫ ਮੁਹਿੰਮ ਵਿੱਢੀ ਹੋਈ ਹੈ, ਉਸੇ ਕੜੀ ਦੇ ਵਿੱਚ ਤੁਹਾਨੂੰ ਪਤਾ ਕਿ ਆਪਾਂ ਪਿਛਲੇ ਦਿਨੀਂ ਮੁਕੱਦਮਾ 30/24 ਦਰਜ ਕੀਤਾ ਸੀਗਾ, ਜਿਹਦੇ ਵਿੱਚ ਆਪਾਂ 4 ਕਿਲੋ 450, ਆਪਣੇ 4.5 ਕਿਲੋ ਦੇ ਕਰੀਬ ਹੈਰੋਇਨ, ਜਿਹਦੇ ਵਿੱਚ 3,88,000 ਰੁਪਇਆ ਡਰੱਗ ਮਨੀ ਸੀਗੀ, ਇੱਕ ਪਿਸਟਲ ਸੀਗਾ, ਕਾਰ ਸੀਗੀ, ਬਰਾਮਦ ਕੀਤਾ ਸੀਗਾ। ਉਸੇ ਕੜੀ ਦੇ ਵਿੱਚ ਫਿਰ ਅੱਗੇ ਲੜੀ ਤੁਰਦਿਆਂ ਤੁਰਦਿਆਂ ਉਹਦੇ ਵਿੱਚ ਬੰਦਾ ਨਾਮਜ਼ਦ ਹੋਇਆ ਸੀਗਾ ਵਿਸ਼ਾਲ ਅਟਾਰੀ ਵਾਲਾ। ਫਿਰ ਉਹਦੀ ਕੜੀ ਤੋਂ ਅੱਗੇ ਫਿਰ ਆਪਾਂ ਲਿੰਕ ਜੋੜਦੇ ਜੋੜਦਿਆਂ ਜਦੋਂ ਉਹਨੂੰ ਚੰਗੀ ਤਰ੍ਹਾਂ ਪੁੱਛਗਿੱਛ ਕੀਤੀ ਗਈ, ਉਹਦੇ ਵਿੱਚੋਂ ਫਿਰ ਦੋ ਬੰਦੇ ਜਿਹੜੇ ਸੀਗੇ, ਹਰਮੀਤ ਤੇ ਆਪਣਾ ਹਰੀ, ਇਹ ਨਾਮਜ਼ਦ ਹੋਏ ਸੀਗੇ ਪਿੰਡ ਨਾਰਲੀ ਤੇ ਪਿੰਡ ਸੋਹ ਸਿੰਘ ਵਾਲਾ ਤੋਂ। ਇਹਨਾਂ ਕੋਲੋਂ ਆਪਾਂ ਦੋ ਕਾਰਾਂ ਤੇ ਇੱਕ ਟਰੈਕਟਰ ਬਰਾਮਦ ਕੀਤਾ ਸੀਗਾ। ਫਿਰ ਉਹਨਾਂ ਦੀ ਅੱਗੇ ਪੁੱਛਗਿੱਛ ਦੇ ਵਿੱਚੋਂ ਫਿਰ ਜਦੋਂ ਉਹਨਾਂ ਨੇ ਤਿੰਨਾਂ ਜਣਿਆਂ ਦੀ ਪੁੱਛਗਿੱਛ ਕੀਤੀ ਗਹਿਰਾਈ ਦੇ ਨਾਲ, ਅੱਗੋਂ ਫਿਰ ਜਾ ਕੇ ਸਾਨੂੰ ਪਤਾ ਲੱਗਦਾ ਕਿ ਜਿਹੜਾ ਇਹ ਬੰਦੇ ਜਿਹੜੇ ਇਸ ਧੰਦੇ ਦੇ ਵਿੱਚ ਲਿਪਤ ਹੈਗੇ ਨੇ, ਇਹ ਜਿੰਨਾ ਪੈਸਾ ਇਹਦੇ ਵਿੱਚੋਂ ਕਮਾ ਰਹੇ ਆ ਜਾਂ ਕਿੱਦਾਂ ਕਰ ਰਹੇ ਨੇ, ਇਕੱਠਾ ਕਰ ਰਹੇ ਨੇ, ਉਹ ਫਿਰ ਇੱਕ ਰਜੀਵ ਜੈਨ ਨਾਂ ਦਾ ਵਿਅਕਤੀ ਸੀਗਾ, ਜਿਹੜਾ ਕਿ ਗ੍ਰੀਨ ਇਨਕਲੇਵ ਅੰਮ੍ਰਿਤਸਰ ਦਾ ਰਹਿਣ ਵਾਲਾ ਹੈ। ਜਦੋਂ ਫਿਰ ਆਪਾਂ ਪੁਲਿਸ ਆਪਣੇ ਪਾਰਟੀ ਜਿਹੜੀ ਗਈ ਉੱਥੇ, ਉਹਨਾਂ ਨੇ ਜਦੋਂ ਚੈੱਕ ਕੀਤਾ ਜਾ ਕੇ, ਉਹਦੇ ਗੱਡੀ ਸੀਗੀ ਆਲਟੋ। ਜਦੋਂ ਉਹਦੀ ਚੈੱਕ ਚੁੱਕ ਕੀਤੀ ਜਾ ਕੇ, ਉਹਦੇ ਵਿੱਚੋਂ ਸਾਨੂੰ ਫਿਰ 8 ਲੱਖ ਰੁਪਈਆ ਬਰਾਮਦ ਹੁੰਦਾ ਹੈ। ਫਿਰ ਉਹਦੇ ਘਰ ਦੀ ਗਹਿਰਾਈ ਨਾਲ ਚੈੱਕ ਕੀਤੀ ਜਾਂਦੀ ਹੈ। ਦੌਰਾਨੇ ਸਰਚ ਫਿਰ ਉਹਦੇ ਘਰ ਦੇ ਵਿੱਚੋਂ ਵੀ ਸਾਨੂੰ ਨੀਅਰ ਅਬਾਊਟ ਕੋਈ ਉੱਪਰ ਵਾਲੇ ਕਮਰੇ ਚੋਂ ਕੋਈ 22 ਕੁ ਲੱਖ ਰੁਪਈਆ ਬਰਾਮਦ ਹੁੰਦਾ ਹੈ।
ਇਨ ਦਾ ਮੀਨ ਟਾਈਮ ਜਦੋਂ ਉਹਨੂੰ ਹੋਰ ਗਹਿਰਾਈ ਨਾਲ ਪੁੱਛਗਿੱਛ ਕਰਦੇ ਆ, ਫਿਰ ਪਤਾ ਲੱਗਦਾ ਕਿ ਉਹਨੂੰ ਫਿਰ ਫਿਰੋਜ਼ਪੁਰ ਤੇ ਆਪਣੇ ਉੱਥੋਂ ਜਗਰਾਉਂ ਤੋਂ ਬੰਦੇ ਜਿਹੜੇ ਆ ਉਹ ਡਰੱਗ ਮਨੀ ਲਿਆ ਕੇ ਦੇ ਰਹੇ ਨੇ। ਫਿਰ ਸਾਡੀ ਪੁਲਿਸ ਫੋਰਸ ਨੇ ਉੱਥੇ ਵੇਟ ਕੀਤੀ ਹੈ। ਉਹ ਪੁਲਿਸ ਫੋਰਸ ਨੇ ਵੇਟ ਕਰਨ ਤੋਂ ਬਾਅਦ ਫਿਰ ਜਦੋਂ ਇੱਕ ਸਕੋਰਪੀਓ ਗੱਡੀ ਉੱਥੇ ਆ ਖੜ੍ਹੀ ਹੁੰਦੀ ਹੈ, ਜਦੋਂ ਸਕੋਰਪੀਓ ਗੱਡੀ ਨੂੰ ਚੈੱਕ ਕੀਤਾ ਜਾਂਦਾ, ਉਹਨਾਂ ਕੋਲ ਪੁੱਛਗਿੱਛ ਕੀਤੀ ਜਾਂਦੀ ਹੈ, ਫਿਰ ਉਹਨਾਂ ਦੀ ਸਕੋਰਪੀਓ ਗੱਡੀ ਵਿੱਚੋਂ ਲਗਭਗ 25.5 ਲੱਖ ਦੇ ਕਰੀਬ ਬਰਾਮਦਗੀ ਹੁੰਦੀ ਹੈ। ਸੋ ਕਹਿਣ ਤੋਂ ਭਾਵ ਇਹ ਹੈਗਾ ਕਿ ਇਹ ਜਿੰਨੀ ਵੀ ਆਪਾਂ ਡਰੱਗ ਮਨੀ ਜਿਹੜੀ ਹੈ ਕੱਲ੍ਹ ਫੜੀ ਹੈਗੀ ਹੈ ਸਾਡੀ ਪੁਲਿਸ ਫੋਰਸ ਨੇ ਮੁਸਤੈਦੀ ਨਾਲ, ਉਹਦੇ ਵਿੱਚ ਲਗਭਗ ਇਹ ਬਣ ਜਾਂਦੀ ਹੈ 55 ਲੱਖ ਸਮਥਿੰਗ। ਸੋ ਕਹਿਣ ਤੋਂ ਭਾਵ ਇਹ ਹੈ ਕਿ ਇਹ ਫਿਰ ਬੰਦੇ ਜਿਹੜੇ ਆ ਡਰੱਗ ਮਨੀ ਨੂੰ ਅੱਗੇ ਫਿਰ ਹਵਾਲੇ ਦੇ ਰਸਤੇ ਬਾਹਰ ਭੇਜਦੇ ਸੀਗੇ।
ਸਰ, ਇਹਨਾਂ ਦਾ ਕਿਸੇ ਗੈਂਗ ਦੇ ਨਾਲ ਵੀ ਤਾਲੁਕਾਤ ਹੋ ਸਕਦਾ ਹੈ?
ਦੇਖੋ, ਤੁਸੀਂ ਇਸ ਤਰ੍ਹਾਂ ਨਾ ਕਿ ਇਹ ਬੰਦੇ ਜਿਹੜੇ ਆ, ਇਹਨਾਂ ਦੇ ਤਾਰ ਤੇ ਨੈਚੁਰਲੀ ਹੈ ਨਾ ਪਾਕਿਸਤਾਨ ਤੱਕ ਜੁੜੇ ਹੋਏ ਨੇ, ਜਿਹੜੇ ਉੱਥੋਂ ਇਹ ਸਮਾਨ ਮੰਗਵਾਉਂਦੇ ਸੀਗੇ। ਠੀਕ ਹੈ ਜੀ, ਉੱਥੋਂ ਡਰੱਗ ਮੰਗਵਾਉਂਦੇ ਆ, ਡਰੱਗ ਮੰਗਵਾ ਕੇ ਫਿਰ ਇੱਥੇ ਆਪਣੇ ਅਲੱਗ-ਅਲੱਗ ਤਰੀਕਿਆਂ ਨਾਲ ਜਿਹੜੇ ਇਹਨਾਂ ਦੇ ਫਿਰ ਉੱਥੇ ਫਿਰ ਇਹ ਸਪਲਾਈ ਕਰਦੇ ਨੇ। ਜਿਹੜੇ ਇਹਨਾਂ ਨੂੰ ਮਨੀ ਕਲੈਕਟ ਹੁੰਦੀ ਹੈ, ਉਹ ਫਿਰ ਅੱਗੇ ਜਿਹੜੇ ਆ ਇਹ ਹਵਾਲੇ ਦੇ ਰਸਤੇ ਬਾਹਰ ਭੇਜਦੇ ਸੀ।
ਸਰ, ਕਿੰਨੇ ਦੋਸ਼ੀ ਕਾਬੂ ਹੋਏ ਨੇ ਡਰੱਗ ਮਨੀ?
ਹੁਣ ਤੱਕ ਇਸ ਕੇਸ ਦੇ ਵਿੱਚ ਆਪਾਂ ਅੱਠ ਦੋਸ਼ੀ ਜਿਹੜੇ ਆ ਉਹ ਆਪਾਂ ਫੜ ਚੁੱਕੇ ਆ, ਜਿਹਨਾਂ ਵਿੱਚੋਂ ਦੋ ਜਿਹੜੇ ਨੇ ਉਹ ਅੰਡਰ ਇਲਾਜ ਨੇ।
ਸਰ, ਇਸ ਤੋਂ ਜ਼ਿਆਦਾ ਵੀ ਹੋਰ ਵੀ ਸੰਭਾਵਨਾ ਹੈ ਦੋਸ਼ੀ ਫੜਨ ਦੀ?
ਤੇ ਛੇ ਹਾਂ, ਦੇਖੋ, ਇਹਦੀ ਤਫਤੀਸ਼ ਅਜੇ ਵੀ ਜਾਰੀ ਹੈ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਵੀ ਇਹਦੇ ਸਬੰਧ ਵਿੱਚ ਤੱਥ ਸਾਹਮਣੇ ਆਉਣਗੇ, ਤੁਹਾਡੇ ਨਾਲ ਸਾਂਝੇ ਜ਼ਰੂਰ ਕਰ ਦਿੱਤੇ ਜਾਣਗੇ।
ਤੇ ਇਹ ਸਰ, ਡਰੱਗ ਮਨੀ ਤੋਂ ਇਲਾਵਾ ਸਰ ਹੋਰ ਕੀ ਕੀ ਰਿਕਵਰ ਹੋਇਆ ਇਹਨਾਂ ਕੋਲੋਂ?
ਉਹਦੇ ਵਾਸਤੇ ਆਪਾਂ ਪੂਰੀ ਘੋਖ ਨਾਲ ਜਾਂਚ ਰਹੇ ਹਾਂ, ਪੜਤਾਲ ਕਰ ਰਹੇ ਹਾਂ। ਜਿਹੜੇ ਜਿਹੜੇ ਵੀ ਤੱਥ ਸਾਹਮਣੇ ਆਉਣਗੇ, ਤੁਹਾਡੇ ਨਾਲ ਜ਼ਰੂਰ ਸਾਂਝੇ ਕਰ ਦਿੱਤੇ ਜਾਣਗੇ। Thank you.